ਕਹਿਣ ਜੋਗੀ ਕੋਈ ਗੱਲ ਤੇ ਰਹੀ ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਗ ਕੁੱਟਿਆ ਜਿੱਦਾਂ ਗੱਲ ਚੰਗੂਠੇ ਦਿੱਤਾ ਨਾ ਲੋਕਾਂ ਨੂੰ ਤੇ ਰੋਟੀ ਦੇ ਲਾਨੇ ਪੈ ਗਏ ਨੇ ਇੰਜ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਹੀ ਨਾ ਲੱਗਦਾ ਹੈ ਕਿ ਹੌਲੀ-ਹੌਲੀ ਇਹ ਸਾਨੂੰ ਉਸ ਯੁੱਪ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾਉਣ ਦੀ ਪਕਾ ਕੇ ਅੰਨ ਖਾਣ ਦੀ ਰਵਾਇਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਹੀ ਆ ਜੋ ਸਬਸਿਡੀ ਵੀ ਕੋਈ ਨਹੀਂ ਆਉਂਦੀ ਜੇ ਆਉਂਦੀ ਆ ਤੇ ਨਾਮਾਤਰਾ ਆਉਂਦੀ ਆ ਕੰਮਕਾਰ ਦਾ ਵੈਸੇ ਬੜਾ ਬੁਰਾ ਹਾਲ ਆ ਵਰਲਡ ਵਾਈਡ ਮੰਦਾ ਚੱਲਣ ਡਿਆ ਔਰ ਉਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਨੀ ਕਾਰਪੋਰੇਟਾਂ ਦੇ ਘਰ ਭਰੀ ਜਾਨੇ ਉਹਨਾਂ ਨੂੰ ਫਾਇਦੇ ਦੇਈ ਜਾਣਾ ਇਹ ਸਮਝਣੇ ਉਹਦੀ ਇਹ ਸਰਕਾਰ ਲੋਕਾਂ ਦੀ ਆ ਕਿ سرمਾਈਦਾਰਾਂ ਦੀ ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ ਹਨ ਕਿਚਨ ਦਾ ਕੰਮ ਤੇ ਸਾਰਾ ਇਹਦੇ ਤੇ ਹੀ ਹੁੰਦਾ ਜੀ ਆਸਤੇ ਉਤੇ ਹੀ ਗੇਸ ਦਾ ਨਾਲ 20 ਦਿਨ ਨਹੀਂ ਨਿਕਲਦੇ ਸਾਡੀ ਨਾਲ ਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਪਹਿਲੇ ਜੋ ਇਸ 700 ਰੁਪਏ ਦਾ ਸਿਲੰਡਰ ਸੀ ਫਿਰ 750 ਦਾ ਆਇਆ ਹੁਣ 850 ਦਾ ਪਿਛਲੇ ਦਿਨਾਂ ਵਿੱਚ ਕੱਲ੍ਹ ਦਾ 900 ਦਾ ਹੋ ਗਿਆ ਐਨੀ ਮਹਿੰਗਾਈ ਦੇ ਵਿੱਚ ਸਾਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਕਿ ਇਹ ਆਪਣਾ ਘਰ ਕਿਵੇਂ ਚਲਾਣਾ ਹਰ ਚੀਜ਼ ਮਹਿੰਗੀ ਹੈ ਸਬਜ਼ੀਆਂ ਮਹਿੰਗੀਆਂ ਨੇ ਵਿਚਾਰ ਜਾਣਾ ਮਹਿੰਗਾ ਹੋ ਗਿਆ ਹੈ ਸਮਾਨ ਲੈਣਾ ਮਹਿੰਗਾ ਹੋ ਗਿਆ ਖੱਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ ਉੰਨੇ ਵਿੱਚ ਹੁਣ ਚੱਲਦਾ ਹੀ ਨਹੀਂ ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ ਤੇ ਸਾਨੂੰ ਮੰਗਨੇ ਪੈਂਦੇ ਆ ਕਿੰਨੇ ਪੈਸੇ ਹੋਰ ਇਹ ਸਾਨੂੰ ਦੇ ਦੋ ਮੰਗਾਈ ਸਾਨੂੰ ਸਰਕਾਰ ਜਿਹੜੀਆਂ ਵੀ ਹੈ ਸਾਰੀਆਂ ਲਾਰੇ ਲੁੰਦੀਆਂ ਰਹੀਆਂ ਆਹੋ ਜੇਗਾ ਆਹੋ ਜੇਗਾ ਕਿਸੇ ਨੇ ਕੁਝ ਸਸਤਾ ਨਹੀਂ ਕੀਤਾ ਕੁਝ ਨਹੀਂ ਕੀਤਾ ਦਿਨੋਂ ਦਿਨ ਮੰਗਾਈ ਵਾਧੀ ਜਾ ਰਹੀ ਹੈ ਬਸ ਅੱਛੇ ਦਿਨ ਦਾ ਵਾਦਾ ਸੀ ਕੀ ਲੱਗਦਾ ਇਤਨਾ ਅਗੇ ਅਸੀਂ ਤੇ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ ਮੋਦੀ ਨੇ ਕਿੰਨਾਂ ਨੂੰ ਦਿੱਤਾ ਤੇ ਕਿੰਨਾਂ ਨੂੰ ਨਹੀਂ ਦਿੱਤਾ ਲੋਕਾਂ ਨੂੰ ਮੈਂ ਬੜੀ ਐਡ ਕਰਦਾ ਕਿ ਇਹ ਫਲਾਣੇ ਨੂੰ ਆ ਮੁਫਤ deta deta ਉਹਨਾਂ ਨੂੰ ਸਿਲੰਡਰ ਮੁਫਤ ਨੇ ਇਹਨਾਂ ਨੂੰ ਰੋਮਤ ਸਾਨੂੰ ਤੇ ਕੁਝ ਨਹੀਂ ਮੁਫਤ ਹੈਗਾ ਅਸੀਂ ਤੇ ਆਪਣੇ ਕੋਲੇ ਖਰਚਾ ਕਰਦੇ ਪਏ ਓਕੇ ਕਰੀਏ ਸੋਕੇ ਕਰੀਏ ਸਾਰੇ ਦਿਨ ਅਸੀਂ ਆਪ ਹੀ ਦੇਖਦੇ ਪਏ ਆ ਕੀ ਮੰਗ ਕਰਦੇ ਸਰਕਾਰ ਸਰਕਾਰ ਤੋਂ ਮੰਗ ਕੀ ਕਰਨੀ ਹੈ ਤੇ ਸਰਕਾਰ ਤੇ ਹਰ ਵਾਰੀ ਇਹੋ ਹੀ ਮੰਗ ਰੱਖੀ ਹੁੰਦੀ ਹੈ ਵੀ ਕੁਝ ਮੰਗਿਆ ਇੱਥੇ ਕੰਟਰੋਲ ਕਰੋ ਸਾਰੀਆਂ ਸਰਕਾਰਾਂ ਸਾਨੂੰ ਲਾਰੇ ਲਾ ਕੇ ਚੱਲ ਜਾਂਦੀਆਂ ਆ ਮੈਂ ਮੇਰਾ ਗੁਰਮੀਤ ਕੌਰ ਮੈਂ ਇਹ ਗਾਣਾ ਚੁਣਿਆ ਕਿ ਮੈਂ ਆਪਣੇ ਹੱਥੀਂ 157 ਬੈਰ ਸਿਲੰਡਰ ਕਰਦਿਆ ਜਿਹੜਾ ਕਿ ਹੁਣ ਉਹ ਨੌਂਸਟੋਰੀ ਪਹੁੰਚ ਗਿਆ ਹੈਨਾ ਵਾਧੇ ਰੇਟ ਵਾਧੇ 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 ਕਿੰਨੀ ਦੂਰ ਚਲੇ ਗਏ ਆ ਪਹਿਲਾਂ ਸਾਨੂੰ ਹਰ ਸਿਲੰਡਰ ਤੇ ਸਬਸਿਡੀ ਮਿਲਦੀ ਸੀ ਉਹ ਵੀ ਬੰਦ ਹੋ ਚੁੱਕੀ ਆ ਉਹ ਵੀ ਨਹੀਂ ਮਿਲਦੀ ਹੁਣ ਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੁਣ ਕਰਕੇ ਮੰਗਾਈ ਹੁਣ ਕਰਕੇ ਸਾਰਾ ਜਿਹੜਾ ਬਸਤੇ ਸਾਰਾ ਹਿੱਲ ਗਿਆ ਆ ਬਹੁਤ ਔਖਾ ਆ ਮਈਆਂ ਉੱਥੇ ਜਾਂ ਉੱਥੇ ਨੇ ਤੇ ਕੋਈ ਕਾਰੋਬਾਰਾਂ ਵਿੱਚ ਜਿਹੜਾ ਵਾਧਾ ਨਹੀਂ ਹੋਇਆ ਪਰ ਮੰਗਾਈ ਬਹੁਤ ਜ਼ਿਆਦੀ ਵਧ ਗਈ ਆ ਨਾ ਜੀ ਨਾ ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ ਪਰ ਅੱਛੇ ਦਿਨ ਆਏ ਨਹੀਂ ਨਾ ਹੁੰਦੀ ਉਮੀਦ ਹੀ ਆ ਅਛੇ ਦਿਨ ਨਹੀਂ ਆਉਣਗੇ ਇੰਨੀ ਮੁੰਗਾਈ ਹੋਈ ਯਾਰੀ ਅਛੇ ਦਿਨ ਕਿੱਥੋਂ ਆਉਣਗੇ ਕਰਜ ਲਾਉਣਾ ਕਿੰਨਾ ਕੋਪਾ ਆ ਬਹੁਤ ਔਖਾ ਆ ਇਹਦੇ ਵਿੱਚ ਜਿਨ੍ਹਾਂ ਨੇ ਬੜੀ ਮੁਸ਼ਕਲ ਹੁੰਦੀ ਆ ਜਦੋਂ ਹਰ ਇੱਕ ਚੀਜ਼ ਸਿਲੰਡਰ ਦੋ ਦੋ ਸਿਲੰਡਰ ਮਹੀਨੇ ਦੇ ਵਿੱਚ ਲੱਗ ਜਾਂਦੇ ਆ ਔਖਾ ਆ